ਭਾਰਤ Pakistan ਸਰਹੱਦ ਤੇ ਘੁਸਪੈਠ ਦੀ ਨਾਪਾਕ ਕੋਸ਼ਿਸ਼ ਨਾਕਾਮ ਕਰ ਦਿੱਤੀ ਗਈ ਹੈ। ਭਾਰਤੀ ਫੌਜੀਆਂ ਨੇ ਅੱਤਵਾਦੀਆਂ ਦੇ ਵੱਲੋਂ ਘੁਸਪੈਠ ਦੀ ਕੋਸ਼ਿਸ਼ ਨੂੰ ਨਾਕਾਮ ਕੀਤਾ ਹੈ। Pakistan ਵਾਲੇ ਪਾਸਿਓਂ ਭਾਰਤੀ ਸਰਹੱਦ ਦੇ ਵਿੱਚ ਘੁਸਪੈਠ ਦੀ ਕੋਸ਼ਿਸ਼ ਕਰ ਰਹੇ ਸੀ। ਘੁਸਪੈਠ ਕਰਦੇ ਅੱਤਵਾਦੀਆਂ ਦੀ ਵੀਡੀਓ ਵੀ ਸਾਹਮਣੇ ਆਈ ਹੈ। ਭਾਰਤ ਦੇ ਵਿੱਚ ਦਾਖਲ ਹੋਣ ਦੀ ਫਿਰਾਕ ਦੇ ਵਿੱਚ ਇਹ ਚਾਰ ਦਹਿਸ਼ਤਗਰਦ ਸਨ। ਭਾਰਤੀ ਫੌਜੀਆਂ ਨੇ ਮੌਕੇ ਤੇ ਫਾਇਰਿੰਗ ਕਰਕੇ ਇੱਕ ਅੱਤਵਾਦੀ ਨੂੰ ਢੇਰ ਕਰ ਦਿੱਤਾ ਔਰ ਬਾਕੀ ਦੇ ਤਿੰਨ ਭਾਰਤ ਦੇ ਵਿੱਚ ਦਾਖਲ ਹੋਣ ਤੋਂ ਪਹਿਲਾਂ ਹੀ ਵਾਪਸ ਮੁੜ ਗਏ। ਢੇਰ ਹੋਏ ਅੱਤਵਾਦੀ ਦੀ ਲਾਸ਼ ਨੂੰ ਵੀ ਵਾਪਸ Pakistan ਦੇ ਵੱਲ ਖਿੱਚਿਆ। ਘਟਨਾ ਤੋਂ ਬਾਅਦ ਮਾਮਲੇ ਨੂੰ ਦਬਾਉਣ ਦੇ ਲਈ ਪਾਕਿਸਤਾਨੀ ਫੌਜ ਨੇ ਝਾੜੀਆਂ ਨੂੰ ਅੱਗ ਲਾ ਦਿੱਤੀ ਤੇ ਸਾਰੀ ਰਾਤ ਝਾੜੀਆਂ ਦੇ ਵਿੱਚ ਅੱਗ ਲੱਗੀ ਰਹੀ। ਜੰਮੂ ਕਸ਼ਮੀਰ ਦੇ ਜੰਮੂ ਜ਼ਿਲ੍ਹੇ ਦੇ ਅਖਨੂਰ ਸੈਕਟਰ ਦੀ ਇਹ ਵਾਰਦਾਤ, ਇਹ ਘਟਨਾ ਦੱਸੀ ਜਾ ਰਹੀ ਹੈ, ਜਿਸ ਦੀ ਫੁਟੇਜ ਵੀ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਹੋ ਕੀ ਰਿਹਾ, ਇਸ ਤਸਵੀਰ ਨੂੰ ਥੋੜਾ ਜਿਹਾ ਗੌਰ ਨਾਲ ਵੇਖ ਕੇ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਕਿ ਇਸ ਤਸਵੀਰ ਦੇ ਵਿੱਚ ਹੋ ਕੀ ਰਿਹਾ ਹੈ। ਇਸ ਤਸਵੀਰ ਦੇ ਵਿੱਚ ਐਕਟੀਵਿਟੀ, ਸਰਗਰਮੀ ਨਜ਼ਰ ਆ ਰਹੀ ਹੈ, ਕਿਸ ਤਰੀਕੇ ਭਾਰਤ ਦੀ ਸਰਹੱਦ ਦੇ ਵਿੱਚ ਦਾਖਲ ਹੋਣ ਦੀ ਕੋਸ਼ਿਸ਼ ਕਰ ਰਹੇ ਸੀਗੇ ਦਹਿਸ਼ਤਗਰਦ ਔਰ ਕਿਸ ਤਰੀਕੇ ਉਸ ਸਰਗਰਮੀ ਨੂੰ ਵੇਖਦਿਆਂ ਜਦੋਂ ਕਾਰਵਾਈ ਕੀਤੀ ਗਈ ਬੀਐਸਐਫ ਦੇ ਵੱਲੋਂ ਤਾਂ ਅਖਨੂਰ ਸੈਕਟਰ ਦੇ ਵਿੱਚ ਇੱਕ ਦਹਿਸ਼ਤਗਰਦ ਢੇਰ ਹੋ ਗਿਆ, ਜਿਹੜਾ ਸਰਹੱਦ ਪਾਰ ਤੋਂ ਭਾਰਤ ਦੀ ਹੱਦ ਦੇ ਵਿੱਚ ਵੜਨ ਦੀ ਕੋਸ਼ਿਸ਼ ਕਰ ਰਿਹਾ ਸੀ। ਉਸ ਦੀ ਲਾਸ਼ ਨੂੰ ਉੱਥੇ ਹੀ ਛੱਡ ਕੇ ਉਸਦੇ ਸਾਥੀ ਵਾਪਸ Pakistan ਵੱਲ ਨੂੰ ਭੱਜ ਗਏ। ਉਸ ਦੀ ਲਾਸ਼ ਨੂੰ Pakistan ਵਾਲੇ ਪਾਸੇ ਹੀ ਘੜੀਸਣ ਦੀ ਕੋਸ਼ਿਸ਼ ਕੀਤੀ ਔਰ Pakistan ਫੌਜ ਦਾ ਕਾਰਨਾਮਾ, ਪਾਕਿਸਤਾਨੀ ਫੌਜ ਨੇ ਝਾੜੀਆਂ ਨੂੰ ਹੀ ਅੱਗ ਲਾ ਦਿੱਤੀ। ਇਸ ਪੂਰੇ ਮਾਮਲੇ ਨੂੰ ਦੱਬਣ ਦੇ ਲਈ ਪਾਕਿਸਤਾਨੀ ਫੌਜ ਨੇ ਝਾੜੀਆਂ ਵਿੱਚ ਹੀ ਅੱਗ ਲਾ ਦਿੱਤੀ। ਤੁਹਾਨੂੰ ਦੱਸ ਦਈਏ ਕਿ ਲਗਾਤਾਰ ਅਜਿਹੀਆਂ ਕੋਸ਼ਿਸ਼ਾਂ ਹੋ ਰਹੀਆਂ ਨੇ। ਬੀਤੇ ਦਿਨੀ ਵੀ ਭਾਰਤੀ ਫੌਜ ਦੇ ਕਨਵੋਏ ਤੇ ਹਮਲਾ ਕੀਤਾ ਗਿਆ ਸੀ, ਚਾਰ ਜਵਾਨ ਸ਼ਹੀਦ ਹੋਏ ਸਨ। ਪੁੰਛ ਸੈਕਟਰ ਦੇ ਵਿੱਚ ਇਹ ਟਾਕਰਾ ਹੋਇਆ ਸੀ, ਐਨਕਾਊਂਟਰ ਹੋਇਆ ਸੀ ਟੈਰਰਿਸਟ ਦੇ ਨਾਲ ਭਾਰਤੀ ਫੌਜ ਦਾ, ਚਾਰ ਜਵਾਨ ਸ਼ਹੀਦ ਹੋ ਗਏ ਸਨ। ਉਸ ਤੋਂ ਬਾਅਦ ਪੂਰੇ ਏਰੀਆ ਨੂੰ ਕੋਰਡਨ ਆਫ ਕੀਤਾ ਗਿਆ ਸੀ ਫੌਜ ਦੇ ਵੱਲੋਂ, ਦਹਿਸ਼ਤਗਰਦਾਂ ਦੀ ਭਾਲ ਕੀਤੀ ਜਾ ਰਹੀ ਸੀ। ਔਰ ਅੱਜ ਇਹ ਤਸਵੀਰ ਹੈ, ਇਹ ਤਸਵੀਰ ਜਿਹੜੀ ਅਖਨੂਰ ਸੈਕਟਰ ਤੋਂ ਸਾਹਮਣੇ ਆਈ ਹੈ। ਅਖਨੂਰ ਸੈਕਟਰ ਦੇ ਵਿੱਚ ਭਾਰਤੀ ਹੱਦ ਦੇ ਵਿੱਚ ਵੜਨ ਦੀ ਕੋਸ਼ਿਸ਼ ਦਹਿਸ਼ਤਗਰਦਾਂ ਦੇ ਵੱਲੋਂ, ਇੱਕ ਦਹਿਸ਼ਤਗਰਦ ਢੇਰ, ਤਿੰਨ ਵਾਪਸ Pakistan ਦੇ ਵੱਲ ਮੁੜੇ। ਮੇਰੇ ਨਾਲ ਤੇਜਿੰਦਰ ਸੋਢੀ ਐਡੀਟਰ ਨੇ ਨਿਊਜ਼ ਅਠਾਰਾਂ ਜੇਕੇਐਲਐਸ ਦੇ, ਤੇ ਗੱਲ ਕਰਦੇ ਹਾਂ ਤੇਜਿੰਦਰ ਸੋਢੀ ਹੋਰਾਂ ਦੇ ਨਾਲ। ਤੇਜਿੰਦਰ, ਤਸਵੀਰਾਂ ਅਸੀਂ ਦੇਖ ਪਾ ਰਹੇ ਹਾਂ। ਕੱਲ ਵੀ ਅਸੀਂ ਇਸ ਗੱਲ ਤੇ ਚਰਚਾ ਕਰ ਰਹੇ ਸੀਗੇ, ਤੁਸੀਂ ਦੱਸ ਰਹੇ ਸੀਗੇ ਕਿ ਬਹੁਤ ਸਾਰਾ ਏਰੀਆ ਅਜਿਹਾ ਹੈਗਾ ਜਿਹੜਾ ਟੈਰਰ ਇਫੈਕਟਡ ਰਿਹਾ ਜਾਂ ਇਹ ਕਹਿ ਲਿਆ ਜਾਵੇ ਕਿ ਟੈਰਰਿਸਟ ਦੀ ਐਕਟੀਵਿਟੀ ਦਾ ਸੈਂਟਰ ਕਿਸੇ ਵੇਲੇ ਰਿਹਾ ਹੈ, ਤੇ ਸਰਹੱਦ ਪਾਰ ਤੇ ਲਾਂਚਿੰਗ ਪੈਡ ਤੇ ਬਹੁਤ ਸਾਰੇ ਟੈਰਰਿਸਟ ਵੀ ਤਿਆਰ ਬੈਠੇ ਨੇ, ਇਹ ਵੀ ਜਾਣਕਾਰੀ ਅਸੀਂ ਦੇ ਰਹੇ ਸੀਗੇ। ਔਰ ਉਸ ਦੀ ਹੀ ਇਸ ਦੀ ਹੀ ਪਹਿਲੀ ਤਸਵੀਰ ਜਿਹੜੀ ਹੈਗੀ ਹੈ, ਇਸ ਸੀਸੀਟੀਵੀ ਫੁਟੇਜ ਵਿੱਚ ਵੀ ਸਾਹਮਣੇ ਆ ਗਈ ਕਿ ਕਿਸ ਤਰੀਕੇ ਵੜਨ ਦੀ ਕੋਸ਼ਿਸ਼ ਭਾਰਤੀ ਹੱਦ ਦੇ ਵਿੱਚ ਕੀਤੀ ਜਾ ਰਹੀ ਹੈ। ਤੇਜਿੰਦਰ।
ਬਿਲਕੁਲ ਸਹੀ ਕਿਹਾ ਤੁਸੀਂ, ਨਾਪਾਕ ਮੁਲਕ Pakistan ਦੀ ਇੱਕ ਨਾਪਾਕ ਸਾਜ਼ਿਸ਼ ਨੂੰ ਫਿਰ ਭਾਰਤੀ ਸੈਨਾ ਨੇ ਅੱਜ ਵਿਫਲ ਕਰ ਦਿੱਤਾ, ਜਦੋਂ ਭਾਰਤੀ ਸੈਨਾ ਨੇ ਸਰਵੇਲਾਂਸ ਇਕਵਿਪਮੈਂਟ ਤੋਂ ਦੇਖਿਆ ਕਿ ਚਾਰ ਟ੍ਰੇਨਡ terrorist Pakistan ਦੇ ਭਾਰਤੀ ਹੱਦ ਵਿੱਚ ਘੁਸਣ ਦੀ ਕੋਸ਼ਿਸ਼ ਕਰ ਰਹੇ ਸੀਗੇ। ਦੇਖੋ, ਇਹ ਲਾਈਨ ਆਫ ਕੰਟਰੋਲ ਦਾ ਇਲਾਕਾ ਨਹੀਂ ਹੈਗਾ, ਇਹ ਇੰਟਰਨੈਸ਼ਨਲ ਬਾਰਡਰ ਦਾ ਇਲਾਕਾ ਹੈ ਤੇ ਤੁਸੀਂ ਦੇਖੋ Pakistan ਕਿੰਨੇ ਐਗਰੀਮੈਂਟਸ ਨੂੰ ਵਾਇਲੇਟ ਕਰ ਰਿਹਾ ਕਿ ਇੰਟਰਨੈਸ਼ਨਲ ਬਾਰਡਰ ਤੋਂ ਵੀ ਘੁਸਪੈਠ ਕਰਾਉਣ ਦੀ ਕੋਸ਼ਿਸ਼ ਕਰ ਰਿਹਾ ਸੀਗਾ ਤੇ ਪੂਰੀ ਰਾਤ ਪਾਕਿਸਤਾਨੀ ਸੈਨਾ ਨੇ ਭਾਰਤੀ ਸੈਨਾ ਤੇ ਫਾਇਰਿੰਗ ਕੀਤੀ ਤਾਂ ਕਿ ਇਹਨਾਂ ਘੁਸਪੈਠੀਆਂ ਨੂੰ ਕਵਰ ਫਾਇਰ ਦੇ ਕੇ ਭਾਰਤੀ ਸੈਨਾ ਭਾਰਤੀ ਸੀਮਾ ਦੇ ਅੰਦਰ ਘੁਸਪੈਠ ਕਰਾਉਣ ਦੀ ਕੋਸ਼ਿਸ਼ ਨੂੰ ਕਾਮਯਾਬ ਕੀਤਾ ਜਾਏ।
ਜੀ
ਲੇਕਿਨ ਭਾਰਤੀ ਸੈਨਾ ਮੁਸਤੈਦ ਸੀਗੀ। ਪੂਰੀ ਰਾਤ ਭਾਰਤੀ ਸੈਨਾ ਨੇ Pakistan ਦੀ ਸੈਨਾ ਨੂੰ ਕਰਾਰਾ ਜਵਾਬ ਦਿੱਤਾ ਤੇ ਜਦੋਂ ਇਹ ਇਨਫਿਲਟ੍ਰੇਸ਼ਨ ਬਿਡ, ਘੁਸਪੈਠ ਦੀ ਕੋਸ਼ਿਸ਼ ਭਾਰਤੀ ਸੈਨਾ ਦੇ ਸਰਵੇਲਾਂਸ ਇਕਵਿਪਮੈਂਟ ਵਿੱਚ ਨੋਟਿਸ ਹੋਈ, ਭਾਰਤੀ ਸੈਨਾ ਨੇ ਇਹਨਾਂ ਆਤੰਕਵਾਦੀਆਂ ਤੇ ਫਾਇਰਿੰਗ ਕੀਤੀ। ਹਾਲਾਂਕਿ ਇਹਨਾਂ ਆਤੰਕਵਾਦੀਆਂ ਨੇ ਜਵਾਬੀ ਫਾਇਰਿੰਗ ਵੀ ਕੀਤੀ, ਲੇਕਿਨ ਉਸ ਗੋਲੀਆਂ ਦੇ ਤਬਾਦਲੇ ਵਿੱਚ ਇੱਕ ਆਤੰਕਵਾਦੀ ਜਿਹੜਾ ਘੁਸਪੈਠ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀਗਾ ਉਹਨੂੰ ਢੇਰ ਕਰ ਦਿੱਤਾ ਤੇ ਬਾਕੀ ਜਿਹੜੇ ਤਿੰਨ ਆਤੰਕਵਾਦੀ ਸੀਗੇ ਉਹ ਸਫਲ ਹੋ ਗਏ ਉਸ ਚੌਥੇ ਆਤੰਕਵਾਦੀ ਦੀ ਲਾਸ਼ ਨੂੰ ਵਾਪਸ Pakistan ਲੈ ਜਾਣ ਵਿੱਚ। ਪਾਕਿਸਤਾਨੀ ਸੈਨਾ ਦੀ ਇੱਕ ਹੋਰ ਕਾਇਰਾਨਾ ਹਰਕਤ ਉਦੋਂ ਸਾਹਮਣੇ ਆਈ ਜਦੋਂ ਪਾਕਿਸਤਾਨੀ ਸੈਨਾ ਨੇ ਭਾਰਤੀ ਸੈਨਾ ਦੀ ਅਟੈਂਸ਼ਨ ਨੂੰ ਡਾਇਵਰਟ ਕਰਨ ਲਈ ਆਪਣੇ ਇਲਾਕੇ ਵਿੱਚ ਜਿਹੜੀ ਸਰਕੰਡੇ ਸੀ ਉਹਨਾਂ ਨੂੰ ਅੱਗ ਲਾ ਦਿੱਤੀ ਤਾਂ ਕਿ ਭਾਰਤੀ ਸੈਨਾ ਦੀ ਅਟੈਂਸ਼ਨ ਡਾਇਵਰਟ ਹੋਵੇ ਤੇ ਉਹ ਘੁਸਪੈਠੀਆਂ ਨੂੰ ਘੁਸਪੈਠ ਕਰਾਉਣ ਵਿੱਚ ਕਾਮਯਾਬ ਹੋ ਜਾਵੇ ਪਾਕਿਸਤਾਨੀ ਸੈਨਾ। ਲੇਕਿਨ ਭਾਰਤੀ ਸੈਨਾ ਨੇ ਪਾਕਿਸਤਾਨੀ ਸੈਨਾ ਨੂੰ ਮੂੰਹ ਤੋੜ ਜਵਾਬ ਨਾ ਤੇ ਫਾਇਰਿੰਗ ਨਾਲ ਸਿਰਫ ਦਿੱਤਾ, ਬਲਕਿ ਇਹਨਾਂ ਘੁਸਪੈਠੀਆਂ ਨੂੰ ਦੀ ਜਿਹੜੀ ਸਾਜ਼ਿਸ਼ ਸੀਗੀ ਘੁਸਪੈਠ ਕਰਨ ਦੀ ਉਹਨੂੰ ਵੀ ਵਿਫਲ ਕਰ ਦਿੱਤਾ ਤੇ ਇੱਕ ਘੁਸਪੈਠੀਏ ਨੂੰ ਢੇਰ ਕਰ ਦਿੱਤਾ।
ਜੀ
ਜੀ
ਬਿਲਕੁਲ। ਤੇਜਿੰਦਰ, ਇੱਕ ਹੋਰ ਅਪਡੇਟ, ਬੀਤੇ ਦਿਨੀ ਵੀ ਜਿਹੜਾ ਐਨਕਾਊਂਟਰ ਚੱਲ ਰਿਹਾ ਸੀਗਾ, ਕਿ ਉਸ ਮਸਲੇ ਨੂੰ ਲੈ ਕੇ ਵੀ, ਉਸ ਪੂਰੇ ਮਾਮਲੇ ਨੂੰ ਲੈ ਕੇ ਵੀ ਕੋਈ ਅਪਡੇਟ ਸਾਹਮਣੇ ਆਈ ਹੈ? ਫੌਜ ਦੇ ਵੱਲੋਂ ਕੁਝ ਕਾਰਵਾਈ ਜਿਹੜੀ ਹੈਗੀ ਉਸ ਦੇ ਵਿੱਚ, ਕਿਉਂਕਿ ਟੈਰਰਿਸਟ ਨੂੰ ਘੇਰਾ ਪਾਇਆ ਗਿਆ ਸੀਗਾ ਔਰ ਲੋਕਾਂ ਨੂੰ ਇਹ ਵੀ ਕਿਹਾ ਗਿਆ ਸੀਗਾ ਕਿ ਆਪਣੇ ਘਰੋਂ ਬਾਹਰ ਨਾ ਨਿਕਲਣ, ਐਨਕਾਊਂਟਰ ਜਿਹੜਾ ਹੈਗਾ ਉਹ ਕਾਫੀ ਦੇਰ ਤੱਕ ਚੱਲਿਆ ਸੀਗਾ, ਉਸ ਨੂੰ ਲੈ ਕੇ ਵੀ ਅਪਡੇਟ ਅਸੀਂ ਤੁਹਾਡੇ ਕੋਲ ਲੈਣਾ ਚਾਹਾਂਗੇ।
ਦੇਖੋ, ਇਸ ਵਕਤ ਪੁੰਛ ਰਜੌਰੀ ਦਾ ਅਪਡੇਟ ਇਹ ਹੈਗਾ ਕਿ ਉੱਥੇ ਸੁਰੱਖਿਆ ਨੂੰ ਮੱਦੇਨਜ਼ਰ ਰੱਖਦੇ ਹੋਏ ਪੂਰੇ ਦੋਨੋਂ ਡਿਸਟ੍ਰਿਕਟ ਵਿੱਚ, ਪੁੰਛ ਤੇ ਰਜੌਰੀ ਡਿਸਟ੍ਰਿਕਟ ਵਿੱਚ ਮੋਬਾਈਲ ਦਾ ਜਿਹੜਾ ਇੰਟਰਨੈਟ ਸਰਵਿਸ ਹੈਗੀ ਉਹਨੂੰ ਸਸਪੈਂਡ ਕਰ ਦਿੱਤਾ ਗਿਆ ਹੈ, ਤਾਂ ਕਿ ਕਿਉਂਕਿ ਜਾਣਕਾਰੀ ਇਹ ਇਹੀ ਜੀ ਮਿਲ ਰਹੀ ਸੀ ਕਿ ਜਿਹੜੇ ਆਤੰਕਵਾਦੀ ਹੈਗੇ ਉਹ ਆਪਣੇ ਹੈਂਡਲਰਸ ਨਾਲ, Pakistan ਜਿਹੜੇ ਹੈਂਡਲਰ ਬੈਠੇ ਹੈਗੇ, ਸੋਸ਼ਲ ਮੀਡੀਆ ਦੇ ਕੁਝ ਐਪਸ ਹੈਗੇ ਉਹਨਾਂ ਦੇ ਥਰੂ ਕਮਿਊਨੀਕੇਟ ਕਰ ਰਹੇ ਨੇ, ਉੱਥੋਂ ਡਾਇਰੈਕਸ਼ਨ ਲੈ ਰਹੇ ਨੇ ਤੇ ਉਸ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਸੁਰੱਖਿਆ ਬਲਾਂ ਨੇ ਉੱਥੇ mobile internet service Poonch Rajouri district ਵਿੱਚ ਸਸਪੈਂਡ ਕੀਤਾ ਹੋਇਆ ਹੈ। ਹਾਲਾਂਕਿ ਪਿਛਲੇ ਲਗਭਗ ਕੋਈ ਚੌਵੀ ਘੰਟੇ ਤੋਂ ਕੋਈ ਵੀ ਗੋਲੀਆਂ ਦਾ ਤਬਾਦਲਾ ਨਹੀਂ ਹੋਇਆ, ਲੇਕਿਨ ਜਿਹੜੀ ਪੜਤਾਲ ਹੈਗੀ, ਛਾਨਬੀਨ ਹੈਗੀ ਕਿ ਆਤੰਕੀ ਕਿੱਥੇ ਛੁਪੇ ਹੋਏ ਨੇ, ਉਹਨਾਂ ਦੀ ਐਗਜ਼ੈਕਟ ਲੋਕੇਸ਼ਨ ਕੀ ਹੈ, ਉਹ ਇਸ ਵਕਤ ਆਪਰੇਸ਼ਨ ਜਿਹੜਾ ਹੈ ਉਹ ਚੱਲ ਰਿਹਾ ਹੈਗਾ ਤੇ ਸੁਰੱਖਿਆ ਬਲਾਂ ਨੂੰ ਉਮੀਦ ਹੈ ਕਿ ਜਲਦੀ ਕਾਮਯਾਬੀ ਮਿਲੇਗੀ। ਲੇਕਿਨ ਤੁਸੀਂ ਦੇਖੋ ਕਿ Pakistan ਦੁਆਰਾ ਜਿਹੜੀ ਸਾਜ਼ਿਸ਼ ਰਚੀ ਜਾਂਦੀ ਹੈ ਕਿ ਕਿਸ ਤਰ੍ਹਾਂ ਨਿਹੱਥੇ ਬੇਗੁਨਾਹ ਲੋਕਾਂ ਨੂੰ ਮਾਰਿਆ ਜਾਏ, ਸੁਰੱਖਿਆ ਬਲ ਆਪਣੀ ਛਾਤੀ ਤੇ ਗੋਲੀ ਖਾ ਕੇ Pakistan ਦੇ ਉਸ ਮਨਸੂਬੇ ਨੂੰ ਨਾਕਾਮਯਾਬ ਕਰ ਰਹੇ ਹਨ।
ਜੀ ਜੀ
ਜੀ।
ਬਿਲਕੁਲ, ਉਸ ਦਾ ਸਬੂਤ ਵੀ ਸਾਹਮਣੇ ਆਇਆ ਕਿਤੇ ਨਾ ਕਿਤੇ। ਸੀਸੀਟੀਵੀ ਫੁਟੇਜ ਜਿਹੜੀ ਹੈਗੀ, ਉਸ ਦਾ ਬਹੁਤ ਵੱਡਾ ਸਬੂਤ ਹੈ ਕਿ ਕਿਸ ਤਰੀਕੇ Pakistan ਸਾਰੇ ਰੂਲਸ ਰੈਗੂਲੇਸ਼ਨ, ਸਾਰੇ ਨਿਯਮ ਕਾਇਦੇ ਕਾਨੂੰਨ, ਕੌਮਾਂਤਰੀ ਕਾਨੂੰਨ, ਸਾਰਿਆਂ ਨੂੰ ਅੱਖੋਂ ਓਹਲੇ ਕਰਕੇ, ਸਾਰਿਆਂ ਨੂੰ ਛਿੱਕੇ ਟੰਗ ਕੇ ਇਸ ਤਰੀਕੇ ਦੀ ਨਾਪਾਕ ਹਰਕਤ ਕਰ ਰਿਹਾ ਹੈ। ਸਰਹੱਦ ਤੋਂ, ਇੰਟਰਨੈਸ਼ਨਲ ਬਾਰਡਰ ਤੋਂ ਘੁਸਪੈਠ ਕਰਾਉਣ ਦੀ ਕੋਸ਼ਿਸ਼ ਕਰ ਰਿਹਾ। ਬਹੁਤ ਸ਼ੁਕਰੀਆ ਤੇਜਿੰਦਰ ਇਸ ਤਮਾਮ ਜਾਣਕਾਰੀ ਦੇ ਲਈ। ਸੋ ਇਹ ਵੀਡੀਓ ਆਪਣੇ ਆਪ ਵਿੱਚ ਇੱਕ ਅਹਿਮ ਪ੍ਰੂਫ ਹੈਗਾ, ਅਖਨੂਰ ਸੈਕਟਰ ਦਾ ਇਹ ਵੀਡੀਓ, ਜਿੱਥੇ ਭਾਰਤੀ ਹੱਦ ਦੇ ਵਿੱਚ ਦਹਿਸ਼ਤਗਰਦਾਂ ਨੂੰ ਘੁਸਪੈਠ ਕਰਾਉਣ ਦੀ ਕੋਸ਼ਿਸ਼ ਸੀਗੀ, ਇਨਫਿਲਟ੍ਰੇਸ਼ਨ ਦੀ ਕੋਸ਼ਿਸ਼ ਸੀਗੀ। ਇੱਕ ਦਹਿਸ਼ਤਗਰਦ ਮਾਰਿਆ ਗਿਆ ਇਸ ਦੇ ਵਿੱਚ, ਤਿੰਨ ਜਿਹੜੇ ਉਸਦੇ ਸਾਥੀ ਸੀਗੇ ਵਾਪਸ Pakistan ਦੇ ਵੱਲ ਭੱਜ ਗਏ। ਔਰ ਪਾਕਿਸਤਾਨੀ ਫੌਜ ਦੀ ਇਹ ਕਾਇਰਾਨਾ ਹਰਕਤ ਇਹ ਹੈ ਕਿ ਜਿਹੜੀ ਝਾੜੀਆਂ ਸੀਗੀਆਂ ਜਿਨ੍ਹਾਂ ਦੇ ਵਿੱਚ ਲੁਕੇ ਹੋਏ ਸੀ, ਉਹਨਾਂ ਨੂੰ ਹੀ ਅੱਗ ਲਾ ਦਿੱਤੀ ਗਈ ਪਾਕਿਸਤਾਨੀ ਫੌਜ ਦੇ ਵੱਲੋਂ ਕਿਸੇ ਵੀ ਸਬੂਤ ਨੂੰ ਮਿਟਾਉਣ ਦੇ ਲਈ।